ਮੇਰਾ ਨਾਂ ਰਜਵੰਤ ਕੌਰ।
ਇਹ ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਪੁੱਤਰ ਹੀ, ਮੇਰਾ ਬੇਟਾ ਹੀ ਛੋਟਾ।
ਅੱਛਾ ਜੀ, ਇਹ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਮੰਗਦੀ ਆ ਕਿ ਮੇਰਾ ਬੇਟਾ ਰਾਤੀ ਚੰਗਾ ਭਲਾ ਸੀ, ਮੇਰੇ ਨਾਲ ਉਹਨੇ ਗੱਲ ਕੀਤੀ ਆ, ਮਾਤਾ ਦਵਾਈ ਲੈ ਤੂੰ ਠੀਕ ਨਹੀਂ ਗੀ, ਤੇ ਮੈਂ ਠੀਕ ਠਾਕ ਆ, ਕੋਈ ਨਹੀਂ ਮੈਂ ਆ ਜਾਣਾ ਵਾ। ਤੇ ਮੈਂ ਕਿਹਾ ਪੁੱਤ ਤੇਰੀ ਉਹਨਾਂ ਨੇ ਜ਼ਮਾਨਤ ਕਿਉਂ ਮਤਲਬ ਰੱਦ ਕੀਤੀ? ਕਹਿੰਦੀ ਮੈਂ ਆਂਦਾ ਪੁਲਿਸ ਵਾਲਿਆਂ ਨੇ ਮਤਲਬ ਰਲ ਕੇ ਤੇ ਮੇਰੀ ਜ਼ਮਾਨਤ ਬਾਰਾਂ ਤਰੀਕ ਤੇ ਹੋਣੀ ਤੇ ਰੱਦ ਕਰ ਦਿੱਤੀ। ਤੇ ਕਹਿੰਦੇ ਆ ਵੀ ਤੂੰ ਚੱਲ ਵੀ ਜਾਵੇਂਗਾ ਜ਼ਮਾਨਤ ਕਰਾ ਕੇ ਤੇ ਤੈਨੂੰ ਰਹਿਣ ਨਹੀਂ ਦੇਣਾ, ਤੈਨੂੰ ਜੰਡਿਆਲੇ 'ਚ ਵਸਣ ਨਹੀਂ ਦੇਣਾ, ਤੈਨੂੰ ਸੁੱਟਾਂਗੇ ਕਿਤੇ ਚੰਗੇ ਥਾਂ ਹੀ। ਕਿ ਮੈਨੂੰ ਬਹੁਤ ਧਮਕੀਆਂ ਦਿੰਦਾ ਉਹ ਆਣ ਕੇ ਸਵਾਲ। ਤੇ ਉਹਨਾਂ ਉਹਨਾਂ ਨੇ ਉਹਦੀ ਬਾਂਹ ਤੋੜੀ ਆ, ਵੇਖ ਲਓ ਜੇ ਉਹਦੀ ਫੋਟੋ ਵੀ ਹੈਗੀ, ਜੋ ਬਾਂਹ ਤੋੜੀ, ਉਂਗਲਾਂ ਤੋੜੀਆਂ ਤੇ ਮੈਨੂੰ ਹਸਪਤਾਲ ਨਹੀਂ ਜਾਣ ਦਿੰਦੇ। ਤੇ ਕਹਿੰਦੇ ਵੀ ਤੂੰ ਇਹ ਮੈਂ ਮਤਲਬ ਇਹ ਕਹਿ ਵੀ ਮੇਰੀ ਬਾਂਹ ਆਪੇ ਟੁੱਟੀ ਆ, ਜਦੋਂ ਕੁੱਟ-ਕੁੱਟ ਕੇ ਤੋੜੀ ਤੇ ਫਿਰ ਆਪੇ ਕੋ ਕਹਿੰਦਾ ਕਿ ਇਹ ਗੱਲ ਦਾ ਵੈਰ ਸੀ ਵੀ ਤੁਸੀਂ ਤੁਸੀਂ ਕਿਉਂ ਦੱਸਿਆ ਵਾ ਕਿ ਮੇ- ਮੇਰੀ ਬਾਂਹ ਇਹਨਾਂ ਨੇ ਤੋੜੀ ਆ।
ਹੁਣ ਤੁਸੀਂ ਥਾਣੇ ਜਾ ਕੇ ਆਏ ਹੋ, ਕੀ ਕਹਿੰਦੇ ਥਾਣੇ ਵਾਲੇ ਤੁਹਾਨੂੰ, ਕੀ ਕਹਿੰਦੇ ਆ?
ਉਹਨਾਂ ਨੂੰ ਰਿਪੋਰਟ ਆ ਵੀ ਦੇ ਆਏ ਆ, ਦਰਖਾਸਤ ਦੇ ਆਏ ਆ, ਵੇਖੋ ਹੁਣ ਕੀ ਆ, ਕਾਰਵਾਈ ਕਰਦੇ ਆ ਹੁਣ। ਮੇਰਾ ਨਾਂ ਰਜਵੰਤ ਕੌਰ।
ਇਹ ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਪੁੱਤਰ ਹੀ, ਮੇਰਾ ਬੇਟਾ ਹੀ ਛੋਟਾ।
ਅੱਛਾ ਜੀ, ਇਹ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਮੰਗਦੀ ਆ ਕਿ ਮੇਰਾ ਬੇਟਾ ਰਾਤੀ ਚੰਗਾ ਭਲਾ ਸੀ, ਮੇਰੇ ਨਾਲ ਉਹਨੇ ਗੱਲ ਕੀਤੀ ਆ, ਮਾਤਾ ਦਵਾਈ ਲੈ ਤੂੰ ਠੀਕ ਨਹੀਂ ਗੀ, ਤੇ ਮੈਂ ਠੀਕ ਠਾਕ ਆ, ਕੋਈ ਨਹੀਂ ਮੈਂ ਆ ਜਾਣਾ ਵਾ। ਤੇ ਮੈਂ ਕਿਹਾ ਪੁੱਤ ਤੇਰੀ ਉਹਨਾਂ ਨੇ ਜ਼ਮਾਨਤ ਕਿਉਂ ਮਤਲਬ ਰੱਦ ਕੀਤੀ? ਕਹਿੰਦੀ ਮੈਂ ਆਂਦਾ ਪੁਲਿਸ ਵਾਲਿਆਂ ਨੇ ਮਤਲਬ ਰਲ ਕੇ ਤੇ ਮੇਰੀ ਜ਼ਮਾਨਤ ਬਾਰਾਂ ਤਰੀਕ ਤੇ ਹੋਣੀ ਤੇ ਰੱਦ ਕਰ ਦਿੱਤੀ। ਤੇ ਕਹਿੰਦੇ ਆ ਵੀ ਤੂੰ ਚੱਲ ਵੀ ਜਾਵੇਂਗਾ ਜ਼ਮਾਨਤ ਕਰਾ ਕੇ ਤੇ ਤੈਨੂੰ ਰਹਿਣ ਨਹੀਂ ਦੇਣਾ, ਤੈਨੂੰ ਜੰਡਿਆਲੇ 'ਚ ਵਸਣ ਨਹੀਂ ਦੇਣਾ, ਤੈਨੂੰ ਸੁੱਟਾਂਗੇ ਕਿਤੇ ਚੰਗੇ ਥਾਂ ਹੀ। ਕਿ ਮੈਨੂੰ ਬਹੁਤ ਧਮਕੀਆਂ ਦਿੰਦਾ ਉਹ ਆਣ ਕੇ ਸਵਾਲ। ਤੇ ਉਹਨਾਂ ਉਹਨਾਂ ਨੇ ਉਹਦੀ ਬਾਂਹ ਤੋੜੀ ਆ, ਵੇਖ ਲਓ ਜੇ ਉਹਦੀ ਫੋਟੋ ਵੀ ਹੈਗੀ, ਜੋ ਬਾਂਹ ਤੋੜੀ, ਉਂਗਲਾਂ ਤੋੜੀਆਂ ਤੇ ਮੈਨੂੰ ਹਸਪਤਾਲ ਨਹੀਂ ਜਾਣ ਦਿੰਦੇ। ਤੇ ਕਹਿੰਦੇ ਵੀ ਤੂੰ ਇਹ ਮੈਂ ਮਤਲਬ ਇਹ ਕਹਿ ਵੀ ਮੇਰੀ ਬਾਂਹ ਆਪੇ ਟੁੱਟੀ ਆ, ਜਦੋਂ ਕੁੱਟ-ਕੁੱਟ ਕੇ ਤੋੜੀ ਤੇ ਫਿਰ ਆਪੇ ਕੋ ਕਹਿੰਦਾ ਕਿ ਇਹ ਗੱਲ ਦਾ ਵੈਰ ਸੀ ਵੀ ਤੁਸੀਂ ਤੁਸੀਂ ਕਿਉਂ ਦੱਸਿਆ ਵਾ ਕਿ ਮੇ- ਮੇਰੀ ਬਾਂਹ ਇਹਨਾਂ ਨੇ ਤੋੜੀ ਆ।
ਹੁਣ ਤੁਸੀਂ ਥਾਣੇ ਜਾ ਕੇ ਆਏ ਹੋ, ਕੀ ਕਹਿੰਦੇ ਥਾਣੇ ਵਾਲੇ ਤੁਹਾਨੂੰ, ਕੀ ਕਹਿੰਦੇ ਆ?
ਉਹਨਾਂ ਨੂੰ ਰਿਪੋਰਟ ਆ ਵੀ ਦੇ ਆਏ ਆ, ਦਰਖਾਸਤ ਦੇ ਆਏ ਆ, ਵੇਖੋ ਹੁਣ ਕੀ ਆ, ਕਾਰਵਾਈ ਕਰਦੇ ਆ ਹੁਣ। ਮੇਰਾ ਨਾਂ ਰਜਵੰਤ ਕੌਰ।
ਇਹ ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਪੁੱਤਰ ਹੀ, ਮੇਰਾ ਬੇਟਾ ਹੀ ਛੋਟਾ।
ਅੱਛਾ ਜੀ, ਇਹ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਮੰਗਦੀ ਆ ਕਿ ਮੇਰਾ ਬੇਟਾ ਰਾਤੀ ਚੰਗਾ ਭਲਾ ਸੀ, ਮੇਰੇ ਨਾਲ ਉਹਨੇ ਗੱਲ ਕੀਤੀ ਆ, ਮਾਤਾ ਦਵਾਈ ਲੈ ਤੂੰ ਠੀਕ ਨਹੀਂ ਗੀ, ਤੇ ਮੈਂ ਠੀਕ ਠਾਕ ਆ, ਕੋਈ ਨਹੀਂ ਮੈਂ ਆ ਜਾਣਾ ਵਾ। ਤੇ ਮੈਂ ਕਿਹਾ ਪੁੱਤ ਤੇਰੀ ਉਹਨਾਂ ਨੇ ਜ਼ਮਾਨਤ ਕਿਉਂ ਮਤਲਬ ਰੱਦ ਕੀਤੀ? ਕਹਿੰਦੀ ਮੈਂ ਆਂਦਾ ਪੁਲਿਸ ਵਾਲਿਆਂ ਨੇ ਮਤਲਬ ਰਲ ਕੇ ਤੇ ਮੇਰੀ ਜ਼ਮਾਨਤ ਬਾਰਾਂ ਤਰੀਕ ਤੇ ਹੋਣੀ ਤੇ ਰੱਦ ਕਰ ਦਿੱਤੀ। ਤੇ ਕਹਿੰਦੇ ਆ ਵੀ ਤੂੰ ਚੱਲ ਵੀ ਜਾਵੇਂਗਾ ਜ਼ਮਾਨਤ ਕਰਾ ਕੇ ਤੇ ਤੈਨੂੰ ਰਹਿਣ ਨਹੀਂ ਦੇਣਾ, ਤੈਨੂੰ ਜੰਡਿਆਲੇ 'ਚ ਵਸਣ ਨਹੀਂ ਦੇਣਾ, ਤੈਨੂੰ ਸੁੱਟਾਂਗੇ ਕਿਤੇ ਚੰਗੇ ਥਾਂ ਹੀ। ਕਿ ਮੈਨੂੰ ਬਹੁਤ ਧਮਕੀਆਂ ਦਿੰਦਾ ਉਹ ਆਣ ਕੇ ਸਵਾਲ।
ਤੇ ਉਹਨਾਂ ਉਹਨਾਂ ਨੇ ਉਹਦੀ ਬਾਂਹ ਤੋੜੀ ਆ, ਵੇਖ ਲਓ ਜੇ ਉਹਦੀ ਫੋਟੋ ਵੀ ਹੈਗੀ, ਜੋ ਬਾਂਹ ਤੋੜੀ, ਉਂਗਲਾਂ ਤੋੜੀਆਂ ਤੇ ਮੈਨੂੰ ਹਸਪਤਾਲ ਨਹੀਂ ਜਾਣ ਦਿੰਦੇ। ਤੇ ਕਹਿੰਦੇ ਵੀ ਤੂੰ ਇਹ ਮੈਂ ਮਤਲਬ ਇਹ ਕਹਿ ਵੀ ਮੇਰੀ ਬਾਂਹ ਆਪੇ ਟੁੱਟੀ ਆ, ਜਦੋਂ ਕੁੱਟ-ਕੁੱਟ ਕੇ ਤੋੜੀ ਤੇ ਫਿਰ ਆਪੇ ਕੋ ਕਹਿੰਦਾ ਕਿ ਇਹ ਗੱਲ ਦਾ ਵੈਰ ਸੀ ਵੀ ਤੁਸੀਂ ਤੁਸੀਂ ਕਿਉਂ ਦੱਸਿਆ ਵਾ ਕਿ ਮੇ- ਮੇਰੀ ਬਾਂਹ ਇਹਨਾਂ ਨੇ ਤੋੜੀ ਆ।
ਹੁਣ ਤੁਸੀਂ ਥਾਣੇ ਜਾ ਕੇ ਆਏ ਹੋ, ਕੀ ਕਹਿੰਦੇ ਥਾਣੇ ਵਾਲੇ ਤੁਹਾਨੂੰ, ਕੀ ਕਹਿੰਦੇ ਆ?
ਉਹਨਾਂ ਨੂੰ ਰਿਪੋਰਟ ਆ ਵੀ ਦੇ ਆਏ ਆ, ਦਰਖਾਸਤ ਦੇ ਆਏ ਆ। ਵੇਖੋ ਹੁਣ ਕੀ ਆ, ਕਾਰਵਾਈ ਕਰਦੇ ਆ ਹੁਣ।
ਤੁਹਾਡਾ
ਮੇਰਾ ਨਾਂ ਰਜਵੰਤ ਕੌਰ।
ਇਹ ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰਾ ਪੁੱਤਰ ਹੀ, ਮੇਰਾ ਬੇਟਾ ਹੀ ਛੋਟਾ।
ਅੱਛਾ ਜੀ, ਇਹ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਮੰਗਦੀ ਹਾਂ ਕਿ ਮੇਰਾ ਬੇਟਾ ਰਾਤੀ ਚੰਗਾ ਭਲਾ ਸੀ, ਮੇਰੇ ਨਾਲ ਉਹਨੇ ਗੱਲ ਕੀਤੀ ਆ, ਮਾਤਾ ਦਵਾਈ ਲੈ ਤੂੰ ਠੀਕ ਨਹੀਂ ਗੀ, ਤੇ ਮੈਂ ਠੀਕ ਠਾਕ ਆ, ਕੋਈ ਨਹੀਂ ਮੈਂ ਆ ਜਾਣਾ ਵਾ। ਤੇ ਮੈਂ ਕਿਹਾ ਪੁੱਤ ਤੇਰੀ ਉਹਨਾਂ ਨੇ ਜ਼ਮਾਨਤ ਕਿਉਂ ਮਤਲਬ ਰੱਦ ਕੀਤੀ? ਕਹਿੰਦੀ ਮੈਂ ਆਂਦਾ ਪੁਲਿਸ ਵਾਲਿਆਂ ਨੇ ਮਤਲਬ ਰਲ ਕੇ ਤੇ ਮੇਰੀ ਜ਼ਮਾਨਤ ਬਾਰਾਂ ਤਰੀਕ ਤੇ ਹੋਣੀ ਤੇ ਰੱਦ ਕਰ ਦਿੱਤੀ। ਤੇ ਕਹਿੰਦੇ ਆ ਵੀ ਤੂੰ ਚੱਲ ਵੀ ਜਾਵੇਂਗਾ ਜ਼ਮਾਨਤ ਕਰਾ ਕੇ ਤੇ ਤੈਨੂੰ ਰਹਿਣ ਨਹੀਂ ਦੇਣਾ, ਤੈਨੂੰ ਜੰਡਿਆਲੇ 'ਚ ਵਸਣ ਨਹੀਂ ਦੇਣਾ, ਤੈਨੂੰ ਸੁੱਟਾਂਗੇ ਕਿਤੇ ਚੰਗੇ ਥਾਂ ਹੀ। ਕਿ ਮੈਨੂੰ ਬਹੁਤ ਧਮਕੀਆਂ ਦਿੰਦਾ ਉਹ ਆਣ ਕੇ ਸਵਾਲ। ਤੇ ਉਹਨਾਂ ਉਹਨਾਂ ਨੇ ਉਹਦੀ ਬਾਂਹ ਤੋੜੀ ਆ, ਵੇਖ ਲਓ ਜੇ ਉਹਦੀ ਫੋਟੋ ਵੀ ਹੈਗੀ, ਜੋ ਬਾਂਹ ਤੋੜੀ, ਉਂਗਲਾਂ ਤੋੜੀਆਂ ਤੇ ਮੈਨੂੰ ਹਸਪਤਾਲ ਨਹੀਂ ਜਾਣ ਦਿੰਦੇ। ਤੇ ਕਹਿੰਦੇ ਵੀ ਤੂੰ ਇਹ ਮੈਂ ਮਤਲਬ ਇਹ ਕਹਿ ਵੀ ਮੇਰੀ ਬਾਂਹ ਆਪੇ ਟੁੱਟੀ ਆ, ਜਦੋਂ ਕੁੱਟ-ਕੁੱਟ ਕੇ ਤੋੜੀ ਤੇ ਫਿਰ ਆਪੇ ਕੋ ਕਹਿੰਦਾ ਕਿ ਇਹ ਗੱਲ ਦਾ ਵੈਰ ਸੀ ਵੀ ਤੁਸੀਂ ਤੁਸੀਂ ਕਿਉਂ ਦੱਸਿਆ ਵਾ ਕਿ ਮੇ- ਮੇਰੀ ਬਾਂਹ ਇਹਨਾਂ ਨੇ ਤੋੜੀ ਆ।
ਹੁਣ ਤੁਸੀਂ ਥਾਣੇ ਜਾ ਕੇ ਆਏ ਹੋ, ਕੀ ਕਹਿੰਦੇ ਥਾਣੇ ਵਾਲੇ ਤੁਹਾਨੂੰ, ਕੀ ਕਹਿੰਦੇ ਆ?
ਉਹਨਾਂ ਨੂੰ ਰਿਪੋਰਟ ਆ ਵੀ ਦੇ ਆਏ ਆ, ਦਰਖਾਸਤ ਦੇ ਆਏ ਆ। ਵੇਖੋ ਹੁਣ ਕੀ ਆ, ਕਾਰਵਾਈ ਕਰਦੇ ਆ ਹੁਣ।